ਜਦੋਂ ਸੰਸਾਰ ਦੀ ਲੜਾਈ ਹੁੰਦੀ ਹੈ, ਉਹ 'ਚ ਇਨਸਾਫ ਨਹੀਂ ਹੋ ਸਕਦਾ। ਸੰਸਾਰ ਦੀ ਲੜਾਈ 'ਚ ਇਨਸਾਫ ਨਹੀਂ ਹੋ ਸਕਦਾ। ਇੱਕ ਆਦਮੀ ਗਰੀਬ ਹੈ, ਫੌਜ 'ਚ ਭਰਤੀ ਹੋ ਗਿਆ, ਰੋਟੀ ਵਾਸਤੇ ਜਾਂਦਾ ਹੀ ਮਾਰਿਆ ਗਿਆ, ਇਨਸਾਫ ਕਾਹਦਾ ਹੈ? ਦੂਆ ਤਾਂ ਮਾਰੂਏ ਜ਼ਿਆਦਾ ਮੂਹਰੇ ਹੈ, ਇਨਸਾਫ ਨਹੀਂ ਹੈ। ਗਰੀਬ ਮਾਰੇ ਜਾਂਦੇ ਨੇ, ਉਹ ਦੂਏ ਫਿਰ ਬਚ ਜਾਂਦੇ ਨੇ। ਮਰਦੇ ਕੌਣ ਨੇ? ਗਰੀਬ। ਜੇ ਪਬਲਿਕ ਮਰਦੀ ਹੈ ਤਾਂ ਉਹਨਾਂ ਦਾ ਕੀ ਕਸੂਰ ਹੈ? ਜਿਹੜੇ ਵਿਚਾਰੇ ਫੌਜੀ ਮਰਦੇ ਨੇ ਗਰੀਬ, ਉਹਨਾਂ ਦਾ ਕੀ ਕਸੂਰ ਹੈ? ਉਹਨਾਂ ਦੇ ਵੀ ਤਾਂ ਬੱਚੇ ਉਹੋ ਜਿਹੇ ਹੀ ਨੇ, ਪਬਲਿਕ ਵਰਗੇ ਹੀ ਨੇ ਉਹ ਵੀ। ਮਰਾਉਣ ਵਾਲੇ ਜਿਹੜੇ ਪਿੱਛੇ ਲੀਡਰ ਨੇ, ਉਹ ਆਪਣੀ ਹੱਠ ਧਰਮੀ ਕਿਉਂ ਨਹੀਂ ਛੱਡਦੇ? ਉਹ ਕਿਉਂ ਨਹੀਂ ਛੱਡਦੇ? ਉਹਨਾਂ ਦੇ ਆਪਣੇ ਇੰਟਰਸਟ ਨੇ, ਉਹਨਾਂ ਦੀ ਆਪਣੀ ਹੋਵੇ, ਉਹਨੂੰ ਕਿਉਂ ਨਹੀਂ ਤਿਆਗਦੇ? ਦੋ ਇੱਕੋ ਜਿਹੇ ਨੇ, ਘੱਟ ਕੋਈ ਨਹੀਂ। ਇਹ ਭਾਣਾ ਪਰਮੇਸ਼ਰ ਦਾ ਵੀ ਕੋਈ ਨਹੀਂ ਕਰ ਰਿਹਾ, ਉਹੀ ਕਰ ਰਿਹਾ ਕਰਨ ਵਾਲਾ। ਉਹੋ ਜਿਹੇ ਹਾਲਾਤ ਪੈਦਾ ਕਰ ਦਿੰਦਾ ਜਦ ਜ਼ੁਲਮ ਵੱਧਦਾ, ਜਦ ਅਗਿਆਨਤਾ ਇੰਨੀ ਹਾਵੀ ਹੋ ਜਾਂਦੀ ਹੈ, ਇੰਨੀ ਮਜ਼ਬੂਤ ਹੋ ਜਾਂਦੀ ਹੈ, ਜਦ ਮਨ ਮਨ ਮਰਜ਼ੀ ਇੰਨੀ ਸਟਰੋਂਗ ਹੋ ਜਾਂਦੀ ਹੈ, ਜਦ ਨੈਤਿਕਤਾ ਦਾ ਸਰੇ ਬਾਜ਼ਾਰ ਘਾਣ ਹੋਣ ਲੱਗ ਜਾਂਦਾ ਹੈ, ਤਾਂ ਇਹੋ ਜਿਹੇ ਹਾਲਾਤ ਪੈਦਾ ਹੋਣੇ ਸੁਭਾਵਿਕ ਨੇ।